ਹਾਂਜੀ ਹਾਂ।
ਇਹ ਮੇਨ ਵਲੰਟੀਅਰ ਹੈ ਜਲੰਧਰ ਤੋਂ ਪਹਿਲਾਂ ਆਇਆ ਇਹ ਸਰਪੰਚ ਸਾਹਿਬ ਹੈ ਸਰ ਇੱਧਰ ਨੂੰ।
ਹਾਂ ਬਾਬਾ ਸਾਹਿਬ ਇੱਧਰ।
ਅੱਛਾ, ਇੱਧਰ ਆ ਜਾਓ।
ਸਰ ਜੀ।
ਆ ਫੋਟੋ ਕਰ ਪਤਾ ਲੱਗ ਇੱਧਰ ਆ ਜੀ।
ਹਾਂ, ਇੱਧਰ ਆਪਾਂ ਪਹਿਲਾਂ।
ਹਾਂ ਬੱਲੇ।
ਤਾੜੀਆਂ ਬੇਟਾ।
ਖਿੱਚ ਕੇ ਰੱਖੋ ਬੇਟਾ, ਖਿੱਚ ਲਓ ਇਸ ਤਰ੍ਹਾਂ।
ਇਹ ਕਮਰਾ।
ਕੋਈ ਨਾ ਕੋਈ ਨਾ। ਆਪਣੇ ਇੱਧਰ।
ਸਰਪੰਚ ਸਾਹਿਬ ਆ ਕਰ ਲਈ।
ਰਾਜਨ, ਉਹਦੇ ਤੇ live ਵੀ ਕਰੀ ਆ। ਉਹਦੇ ਆਪਣੇ ਸਕੂਲ ਵਾਲੀ ਆ।
ਹੁਣ ਚਾਰ ਫੁੱਟ ਕਵਰ ਕਰਦੇ ਤਿੰਨ ਲੱਖ ਨਾਲ।
ਚਾਰ ਅੱਜ ਕਰ।
ਬਾਕੀ ਸਮਾਰਟ ਤਾਂ ਤੁਸੀਂ ਦੇਖਿਆ ਹੀ ਹੈ ਜੀ, ਇੱਥੇ ਸਮਾਰਟ ਬਣਿਆ ਹੋਇਆ ਹੈ।
ਠੀਕ ਹੈ, ਮੈਂ ਨਾ।
ਪਹਿਲਾਂ ਮੈਂ ਚਾਹ ਪੀ ਲੈ।
ਇਹ ਅੱਜ ਦੇ ਸਰਕਾਰੀ ਪ੍ਰਾਇਮਰੀ ਸਕੂਲ ਜੰਗੀਆਣਾ, ਉੱਥੇ ਚਾਰ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਸੀ, ਜਿਹਦੇ ਵਿੱਚ ਕਮਰਾ, ਬਰਾਂਡਾ ਤੇ ਇੰਟਰਲੌਕ ਟਾਈਲਾਂ ਦਾ ਫਰਸ਼ ਜਿਹੜਾ ਉਹ ਕੰਪਲੀਟ ਕੀਤਾ। ਮੈਂ ਇੱਕ ਵਾਰੀ ਫੇਰ ਤੁਹਾਨੂੰ ਦੱਸ ਦਿੰਦਾ, ਜਿਵੇਂ ਭਦੌੜ ਦੇ ਵਿੱਚ ਸੀਗਾ, ਬਿਲਕੁਲ ਉਸੇ ਤਰ੍ਹਾਂ ਹੀ ਇੱਥੇ ਵੀ ਚਾਰ ਸੌ ਸਾਢੇ ਚਾਰ ਸੌ ਵਰਗ ਫੁੱਟ ਜਿਹੜਾ ਕਵਰਡ ਏਰੀਏ ਵਾਸਤੇ ਐਸਟੀਮੇਟ ਸੀ, ਪਰ ਇਹਨਾਂ ਨੇ ਆਪ ਮਿਹਨਤ ਕਰਕੇ ਇਹਨੂੰ ਹਜ਼ਾਰ ਵਰਗ ਫੁੱਟ ਦੇ ਤੌਰ ਤੇ ਜਿਹੜਾ ਕਵਰ ਕਰਕੇ ਇਹਨੂੰ ਹੋਰ ਵੀ ਵਧਾ ਕੇ ਪੈਸਾ ਜਿਹੜਾ ਉਹ ਲਾਇਆ। ਔਰ ਬਰਾਂਡਾ ਵਗੈਰਾ ਬਹੁਤ ਹੀ ਸ਼ਾਨਦਾਰ ਔਰ ਸਮਾਰਟ ਕਲਾਸਰੂਮ ਇਸ ਸਕੂਲ ਦਾ ਜਿਹੜਾ ਬਹੁਤ ਹੀ ਕਮਾਲ ਦਾ। ਤੇ ਹਾਂਜੀ, ਸਮਾਰਟ ਕਲਾਸਰੂਮਾਂ ਦੀ ਜਿਹੜੀ ਸ਼ੁਰੂਆਤ ਹੈ, ਇਹ ਲਾਸਟ ਪਿੰਡ ਹੈ ਜੰਗੀਆਣਾ ਜਿਹੜਾ lok sabha ਸੰਗਰੂਰ ਦਾ, ਇਸ ਤੋਂ ਨੈਕਸਟ ਪਿੰਡ ਜਿਹੜਾ ਉਹ ਜਿਹੜਾ ਫਰੀਦਕੋਟ ਹਲਕੇ ਦੇ ਵਿੱਚ ਆਉਂਦਾ।
ਸ਼ੁਰੂਆਤ ਆਪਣੇ ਇੱਥੋਂ ਹੋਈ ਵੀ ਹੈ ਜੀ ਸਮਾਰਟ ਕਲਾਸ।
ਸੋ ਇਸ ਕਰਕੇ ਇਹ ਨਾ ਸਮਝਿਆ ਜਾਵੇ ਕਿ ਟੇਲ ਤੇ ਨੇ ਇਹ, ਤਾਂ ਜੇ ਇਹ ਸਮਝਿਆ ਜਾਵੇ ਇੱਧਰਲੇ ਪਾਸੇ ਪਹਿਲੇ ਨੰਬਰ ਤੇ ਵੀ ਹੋ। ਸੋ ਹੈਡਮਾਸਟਰ ਸਾਹਿਬ ਔਰ ਸਾਰਾ ਸਟਾਫ ਔਰ ਇਸ ਪਿੰਡ ਦੇ ਸਰਪੰਚ ਸਾਹਿਬ ਖੜੇ ਨੇ ਔਰ ਇਸ ਪਿੰਡ ਦੇ ਮੋਤਬਰ ਸੱਜਣ ਔਰ ਸਾਡੇ ਪਾਰਟੀ ਦੇ ਵਰਕਰ, ਅਹੁਦੇਦਾਰ ਸਾਹਿਬਾਨ, ਮੈਂ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਤੁਸੀਂ ਰਲ ਕੇ ਪਿੰਡ ਲਈ ਇਹ ਕੰਮ ਕਰ ਰਹੇ ਹੋ। ਵਿੱਦਿਆ ਦਾ ਮੰਦਰ ਹੈ, ਸਾਡੇ ਬੱਚਿਆਂ ਨੂੰ ਇੱਥੇ ਵਧੀਆ ਇਨਫਰਾਸਟ੍ਰਕਚਰ ਮਿਲ ਜੇ, ਪੜ੍ਹਾਈ ਵਾਸਤੇ ਵਧੀਆ ਮਾਹੌਲ ਮਿਲ ਜੇ, ਟੀਚਰ ਪਹਿਲਾਂ ਹੀ ਆਲਰੇਡੀ ਵਧੀਆ ਨੇ, ਤਾਂ ਸਾਡੇ ਜਿਹੜੇ ਬੱਚੇ ਨੇ ਉਹ ਵੱਡੀਆਂ ਵੱਡੀਆਂ ਪੋਸਟਾਂ ਤੇ ਵੱਡੇ ਵੱਡੇ ਅਫਸਰ ਬਣਨਗੇ ਔਰ ਪਿੰਡ ਦਾ ਔਰ punjab ਦਾ ਨਾਮ ਰੋਸ਼ਨ ਕਰਨਗੇ। ਧੰਨਵਾਦ। ਸਰਕਾਰੀ ਪ੍ਰਾਇਮਰੀ ਸਕੂਲ ਜੰਗੀਆਣਾ, ਉਹਨਾਂ ਦੇ ਸਾਰਾ ਇਸ ਸਕੂਲ ਦਾ ਸਟਾਫ, ਬਹੁਤ ਹੀ ਪਿਆਰੇ ਪਿਆਰੇ ਬੱਚੇ, ਸਰਪੰਚ ਸਾਹਿਬ, ਪਿੰਡ ਦੇ ਪੰਚਾਇਤ ਨਵੀਂ ਚੁਣੀ ਹੋਈ ਸਾਰੀ, ਪਿੰਡ ਦੇ ਹੋਰ ਮੋਹਤਬਾਰ ਸੱਜਣ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਸਭ ਤੋਂ ਪਹਿਲਾਂ ਮੇਰੀ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲੀ ਵਾਰ ਇਸ ਸਕੂਲ ਦੇ ਵਿੱਚ ਨਹੀਂ ਆਇਆ, ਮੈਂ ਪਹਿਲੀ ਵਾਰ ਇਸ ਪਿੰਡ 'ਚ ਨਹੀਂ ਆਇਆ। ਬਹੁਤ ਵਾਰ ਮੈਂ ਜਦੋਂ ਮੈਨੂੰ ਮੌਕਾ ਮਿਲਦਾ ਹੈ ਜਾਂ ਜਦੋਂ ਤੁਸੀਂ ਆਵਾਜ਼ ਮਾਰਦੇ ਹੋ, ਮੈਂ ਹਾਜ਼ਰ ਹੋ ਜਾਂਦਾ। ਤੁਸੀਂ ਇਸ ਸਕੂਲ ਵਾਸਤੇ ਮੈਥੋਂ ਗ੍ਰਾਂਟ ਮੰਗੀ ਸੀ। ਗ੍ਰਾਂਟ ਜਿਹੜੀ ਹੈ ਉਹ ਤੁਹਾਡੇ ਆਪਣੇ ਪੈਸੇ ਨੇ, ਮੇਰਾ ਤਾਂ ਨਾਂ ਹੀ ਲੱਗਦਾ, ਮੈਂ ਤਾਂ ਇੱਕ ਜ਼ਰੀਆ ਹਾਂ। ਤੁਹਾਡਾ ਟੈਕਸਾਂ ਦਾ ਪੈਸਾ ਹੈ। ਤੁਸੀਂ ਕੋਈ ਵੀ ਚੀਜ਼ ਖਰੀਦਦੇ ਹੋ ਬਾਜ਼ਾਰ 'ਚੋਂ, ਉਹ 'ਚ ਟੈਕਸ ਲੱਗਦਾ ਹੈ। ਉਹਨਾਂ ਟੈਕਸਾਂ ਦੇ ਪੈਸੇ ਨੂੰ ਗਵਰਨਮੈਂਟ ਕਿਸੇ ਨਾ ਕਿਸੇ ਰੂਪ ਦੇ ਵਿੱਚ ਵਾਪਸ ਦਿੰਦੀ ਹੈ। ਇਹ ਉਹੀ ਪੈਸਾ ਹੈ।
ਸੋ ਇਸ ਪੈਸੇ ਤੇ ਕਿਸੇ ਵਿਅਕਤੀ ਵਿਸ਼ੇਸ਼ ਦਾ ਅਧਿਕਾਰ ਨਹੀਂ ਹੈਗਾ, ਜਾਂ ਮੈਂ ਕੋਈ ਪੈਸੇ ਦੇ ਕੇ ਤੁਹਾਨੂੰ ਅਹਿਸਾਨ ਨਹੀਂ ਕੀਤਾ, ਇਹ ਮੇਰਾ ਫਰਜ਼ ਬਣਦਾ। ਤੁਸੀਂ ਮੈਨੂੰ ਆਪਣਾ ਨੁਮਾਇੰਦਾ ਬਣਾਇਆ, ਉਹ ਨੁਮਾਇੰਦੇ ਦੇ ਥਰੂ ਪੈਸਾ ਵਾਪਸ ਆਉਂਦਾ ਹੈ ਲੋਕਾਂ ਤੇ ਲੱਗਦਾ ਜਿਹੜਾ, ਉਹ ਨੁਮਾਇੰਦੇ ਤੇ ਡਿਪੈਂਡ ਕਰਦਾ ਹੈ। ਜੇ ਤਾਂ ਨੀਤ ਸਾਫ਼ ਹੈ ਤਾਂ ਪੈਸੇ ਸਾਰੇ ਆ ਜਾਂਦੇ ਨੇ, ਜੇ ਨੀਤ ਮਾੜੀ ਹੈ ਤਾਂ ਫਿਰ ਰਾਹ 'ਚ ਹੀ ਰਹਿ ਜਾਂਦੇ ਨੇ, ਨਹੀਂ ਪਹੁੰਚਦੇ। ਫਿਰ ਉਹਦੇ ਨਾਲ ਕੀ ਹੁੰਦਾ ਹੈ? ਨੁਮਾਇੰਦੇ ਚੁਣਨ ਵਾਲਿਆਂ 'ਚ ਤੇ ਨੁਮਾਇੰਦੇ 'ਚ ਤੇ ਗ੍ਰਾਂਟਾਂ ਦੇਣ ਵਾਲਿਆਂ 'ਚ ਸੰਬੰਧ ਖਰਾਬ ਹੋ ਜਾਂਦੇ ਨੇ ਸਾਰੇ। ਅੱਜ ਵੀ ਕੀਰਤੀ ਸਿੰਗਲਾ ਕਹਿ ਕੇ ਗਿਆ ਮੈਨੂੰ ਤੋਂ ਪਹਿਲਾਂ ਕਿ ਰਾਜਨੀਤੀ ਦਾ ਸ਼ਿਕਾਰ ਹੋ ਗਏ ਆਪਾਂ, ਯਕੀਨ ਉੱਠ ਗਿਆ ਆਪਣਾ ਰਾਜਨੀਤੀ ਤੋਂ, ਕਿਉਂਕਿ ਇੰਨੇ ਜ਼ਿਆਦਾ ਧੋਖੇ ਹੋ ਗਏ ਕਿ ਹੁਣ ਉਹਦੇ ਚੋਂ ਸੱਚ ਲੱਭਣਾ ਜਾਂ ਵਿਸ਼ਵਾਸ ਕਰਨਾ ਬਹੁਤ ਮੁਸ਼ਕਲ ਹੋ ਗਿਆ। ਹੁਣ ਤਾਂ ਇਹੀ ਕਹਿੰਦੇ ਨੇ ਇਹ ਵੀ ਉਹ ਨਹੀਂ ਹੋਣਾ ਯਾਰ, ਕਿਉਂਕਿ ਧੋਖੇ ਬਹੁਤ ਜ਼ਿਆਦਾ ਹੋ ਗਏ। ਇਹ ਪਹਿਲਾਂ ਬੜੇ ਵੱਡੇ ਵੱਡੇ ਲਾਰੇ ਵਾਅਦੇ ਕੀਤੇ ਗਏ, ਸਾਨੂੰ ਫਿਰ ਦੁਬਾਰਾ ਗੱਲਾਂ 'ਚ ਬਰਗਲਾ ਲੈਂਦੇ ਆ, ਫਿਰ ਅਸੀਂ ਕਹਿੰਦੇ ਚੱਲ ਠੀਕ ਹੋ ਗਏ ਹੋਣਗੇ ਯਾਰ, ਹੁਣ ਪਿਛਲੀਆਂ ਗਲਤੀਆਂ ਨਹੀਂ ਕਰਨਗੇ, ਫਿਰ ਫਿਰ ਉਹੀ। ਇੱਕ ਨੇ ਜਿੱਤਣਾ ਹੁੰਦਾ ਸੀ, ਇੱਕ ਨੇ ਹਾਰਨਾ ਹੁੰਦਾ ਸੀ, ਉਹਨਾਂ ਦੋਨਾਂ ਨੂੰ ਵੀ ਪਤਾ ਹੁੰਦਾ ਸੀ ਮੈਂ ਜਿੱਤਿਆ ਹੋਇਆ ਐਤਕੀ, ਮੈਂ ਪੰਜ ਸਾਲਾਂ 'ਚ ਇਹਨਾਂ ਦਾ ਕੀਤਾ ਕੱਖ ਨਹੀਂ, ਮੈਂ ਆਪਦੇ ਪਰਿਵਾਰ ਸੈੱਟ ਕੀਤੇ ਨੇ, ਇਸ ਕਰਕੇ ਮੈਨੂੰ ਤਾਂ ਐਤਕੀ ਪਾਉਂਦੇ ਨਹੀਂ, ਐਤਕੀ ਇਹਨੂੰ ਪਾਉਣਗੇ। ਉਹਨੂੰ ਵੀ ਪਤਾ ਹੁੰਦਾ ਸੀ ਐਤਕੀ ਮੈਨੂੰ ਪਾਉਣਗੇ, ਹੁਣ ਫੇਰ ਇਹਨੂੰ ਪਾਉਣਗੇ, ਜਾਈਏ ਕਿੱਥੇ? ਹੁਣ ਤੀਜਾ ਰਾਹ ਖੁੱਲਿਆ। ਸੋ ਜਦੋਂ ਇੱਕ ਕਲਾਸ ਦੇ ਵਿੱਚ ਇੱਕ ਹੁਸ਼ਿਆਰ ਵਿਦਿਆਰਥੀ ਹੋਵੇ, ਉਹ ਜ਼ਿਆਦਾ ਦੇਰ ਹੁਸ਼ਿਆਰ ਨਹੀਂ ਰਹਿ ਸਕਦਾ। ਉਹਨੂੰ ਪਤਾ ਹੁੰਦਾ ਜੇ ਮੈਂ ਅੱਸੀ ਪਰਸੈਂਟ ਨੰਬਰਾਂ ਨਾਲ ਵੀ ਫਸਟ ਆਉਣਾ, ਜਿਹੜਾ ਸੈਕਿੰਡ ਆਇਆ ਉਹਦੇ ਸੱਠ ਨੇ, ਮੈਂ ਸੱਤਰ ਨਾਲ ਵੀ ਆ ਸਕਦਾ ਫਸਟ, ਮੈਂ ਤਾਂ ਪੈਂਹਠ ਨਾਲ ਵੀ ਫਸਟ ਆ ਸਕਦਾ। ਉਹ ਥੱਲੇ ਨੂੰ ਆਊਗਾ, ਮਿਹਨਤ ਛੱਡ ਦੂਗਾ, ਉਹ ਅਵੇਸਲਾ ਹੋ ਜਾਊਗਾ, ਲਾਪਰਵਾਹ ਹੋ ਜਾਊਗਾ। ਤੇ ਜੇ ਅੱਸੀ ਵਾਲੇ ਦੇ ਨਾਲ ਇੱਕ ਜਾਂ ਦੋ ਹੋਰ ਉਨਾਸੀ ਵਾਲੇ ਜਾਂ ਅਠੱਤਰ ਵਾਲੇ ਹੋਣ, ਫਿਰ ਅੱਸੀ ਵਾਲਾ ਸੋਚੂ ਯਾਰ ਕਿਤੇ ਉਹ ਨਾ ਯਾਰ ਅੱਗੇ ਲੰਘ ਜਾਣ ਅਗਲੀ ਕਲਾਸ 'ਚ, ਮੈਂ ਪਚਾਸੀ ਲੈਣੇ ਨੇ, ਮੈਂ ਨੱਬੇ ਪਰਸੈਂਟ ਲੈਣੇ ਨੇ, ਉਹ ਤਾਂ ਨੂੰ ਜਾਊਗਾ ਫਿਰ। ਸੋ ਜਦੋਂ ਕੰਪੀਟੀਸ਼ਨ ਹੁੰਦਾ, ਉਦੋਂ ਮੁਕਾਬਲਾ ਹੁੰਦਾ, ਜਦੋਂ ਉਦੋਂ ਕੁਆਲਿਟੀ 'ਚ ਸੁਧਾਰ ਹੁੰਦਾ। ਸੋ ਹੁਣ ਕੁਆਲਿਟੀ 'ਚ ਸੁਧਾਰ ਆਊਗਾ ਨਾ punjab 'ਚ, ਮੁਕਾਬਲੇ ਨੇ ਹੁਣ। ਸੋ ਇਸ ਕਰਕੇ ਤੁਹਾਡੇ ਕੋਲੇ ਪਹੁੰਚੇ ਅਸੀਂ। ਤੁਸੀਂ ਚਾਰ ਲੱਖ ਰੁਪਈਏ ਨੂੰ ਅੱਠ ਲੱਖ ਵਾਂਗੂ ਲਾਇਆ। ਤੁਸੀਂ ਇਹ ਤੋਂ ਪਹਿਲਾਂ ਵੀ ਜਿਹੜੀਆਂ ਗ੍ਰਾਂਟਾਂ ਆਈਆਂ ਨੇ ਤੁਸੀਂ ਦੁੱਗਣੀਆਂ ਕਰਕੇ ਲਾਈਆਂ। ਲਗਭਗ ਰੇਸ਼ਮ ਮੇਰੇ ਖਿਆਲ 'ਚ ਅੱਠ ਲੱਖ ਦੇ ਕਰੀਬ ਇਸ ਪਿੰਡ ਨੂੰ ਗ੍ਰਾਂਟ ਆ ਚੁੱਕੀ ਹੈ, ਅੱਠ ਲੱਖ। ਔਰ ਜੇ ਆਪਾਂ ਲਾਈਏ ਹਿਸਾਬ ਜਿੰਨੇ ਐਮਪੀ ਨੂੰ ਮਿਲਦੇ ਨੇ ਵੀ ਪਰ ਪਿੰਡ ਵੰਡ ਲਈਏ, ਫਿਰ ਤਾਂ ਵੀਹ ਹਜ਼ਾਰ ਰੁਪਏ ਇੱਕ ਸਾਲ ਦਾ ਹੈ।
ਫਿਰ ਤਾਂ ਅੱਸੀ ਹਜ਼ਾਰ ਬਣਦਾ। ਕੀ ਬਣੂਗਾ ਅੱਸੀ ਹਜ਼ਾਰ ਨਾਲ? ਨਾਲ ਵੀਹ ਹਜ਼ਾਰ ਪਹਿਲਾਂ, ਵੀਹ ਹਜ਼ਾਰ ਅਗਲੇ ਸਾਲ ਵੀ, ਉਹਦੇ ਨਾਲ ਕੀ ਬਣੂਗਾ ਜੀ? ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਪੈਸੇ ਭਾਵੇਂ ਵੱਧ ਲੈ ਲਓ, ਪਰ ਕੋਈ ਕੰਮ ਕੰਪਲੀਟ ਹੋ ਜੇ ਬਣ ਕੇ, ਬਸ ਵਿਚਾਲੇ ਨਾ ਰਵੇ ਉਹ। ਜੇ ਇੱਕ ਵਾਰੀ ਕੰਮ ਖੜ ਗਿਆ, ਦੁਬਾਰੇ ਉਹਨੂੰ ਕੰਪਲੀਟ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਸੋ ਇੱਕ ਵਾਰੀ ਮਿਸਤਰੀ ਲੱਗਿਆ ਤਾਂ ਫਿਰ ਉਹ ਰੰਗ ਰੋਗਨ ਕਰਕੇ ਕੰਪਲੀਟ ਕਰਕੇ ਜਾਵੇ। ਜੇ ਵਿੱਚ ਦੀ ਮਿਸਤਰੀ ਹਟ ਗਿਆ, ਦੁਬਾਰਾ ਲਾਉਣਾ ਬਹੁਤ ਜ਼ਿਆਦਾ ਮੁਸ਼ਕਲ ਹੈ। ਉਹ ਗੱਡੀ ਜਿਹੜੀ ਖੜੀ ਟਰੈਕ ਤੇ ਚੜਾਉਣੀ ਬਹੁਤ ਔਖੀ ਹੈ। ਸੋ ਤੁਸੀਂ ਬਹੁਤ ਸੋਹਣਾ ਸਕੂਲ ਬਣਾਇਆ, ਤੁਹਾਡਾ ਸਟਾਫ ਬਹੁਤ ਮਿਹਨਤੀ ਹੈ, ਤੁਸੀਂ ਆਪ ਬਹੁਤ ਸਹਿਯੋਗ ਕਰਦੇ ਹੋ। ਐਨ ਆਰ ਆਈ ਕਮੇਟੀ ਬਣੀ ਹੋਈ ਹੈ, ਉਹ ਵੀ ਬਹੁਤ ਸਹਿਯੋਗ ਕਰਦੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹ ਸੱਤ ਸਮੁੰਦਰੋਂ ਪਾਰ ਜਾ ਕੇ ਆਪਣੇ ਪਿੰਡ ਦਾ ਮੋਹ ਜਿਹੜਾ ਉਹ ਨਹੀਂ ਭੁੱਲੇ। ਉਹਨਾਂ ਨੂੰ ਆਪਣੇ ਵਤਨਾਂ ਤੋਂ ਠੰਡੀਆਂ ਹਵਾਵਾਂ ਦੇ ਬੁੱਲਿਆਂ ਦੀ ਉਮੀਦ ਹੈ। ਉਹ ਆਪਣੇ ਸਕੂਲ ਲਈ, ਆਪਣੇ ਪਿੰਡਾਂ ਦੇ ਸਕੂਲਾਂ ਲਈ ਉੱਥੋਂ ਦਸਾਂ ਨੌਹਾਂ ਦੀ ਕਮਾਈ ਚੋਂ ਦਸਵੰਧ ਕੱਢ ਰਹੇ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਔਰ ਜਿਸ ਤਰ੍ਹਾਂ ਦੱਸਿਆ ਮਾਸਟਰ ਜੀ ਨੇ ਕਿ ਖੋ ਖੋ ਦੇ ਵਿੱਚ punjab ਚੋਂ ਪਹਿਲੇ ਨੰਬਰ ਤੇ ਟੀਮ ਆਈ ਹੈ। ਇੱਕ ਵਾਰੀ ਬੱਚਿਓ ਤੁਸੀਂ ਆਪਣੇ ਆਪ ਦੇ ਨਾਂ ਤੇ ਆਪ ਹੀ ਤਾੜੀ ਮਾਰੋ। ਵਾਹ। ਜੇ ਕਿਤੇ ਤੁਹਾਨੂੰ ਗਰਾਊਂਡ ਵਧੀਆ ਹੋਰ ਮਿਲ ਜੇ, ਜੇ ਕਿਤੇ ਤੁਹਾਨੂੰ ਟੀਚਰ ਜਿਹੜੇ ਨੇ ਜਾਂ ਕੋਚ ਕੋਈ ਇਹੋ ਜਿਹਾ ਹੋਰ ਮਿਲ ਜੇ, ਤਾਂ ਇਕੱਲੀ ਖੋ ਖੋ ਨਹੀਂ, ਤੁਸੀਂ ਹੋਰ ਖੇਡਾਂ 'ਚ ਵੀ, ਐਥਲੈਟਿਕਸ 'ਚ ਵੀ, ਤੁਸੀਂ ਹੋਰ ਖੇਡਾਂ ਦੇ ਵਿੱਚ ਵੀ ਫਸਟ ਆਉਂਗੇ, ਕਿਉਂਕਿ ਤੁਹਾਡੇ 'ਚ ਟੈਲੈਂਟ ਹੈ। ਤੁਹਾਡੇ ਜਿਹੜੇ ਟੀਚਰ ਨੇ ਉਹ ਤੁਹਾਨੂੰ ਜਿਹੜਾ ਜਨੂਨ ਦੀ ਹੱਦ ਤੱਕ ਜਾ ਕੇ ਪੜ੍ਹਾਉਂਦੇ ਨੇ ਤੇ ਟ੍ਰੇਨਿੰਗ ਕਰਾਉਂਦੇ ਨੇ। ਮੈਂ ਸਟਾਫ ਨੂੰ ਬਹੁਤ ਬਹੁਤ ਵਧਾਈ ਦਿੰਦਾ ਇਸ ਗੱਲ ਦੀ, ਔਰ ਸਾਰੇ ਪਿੰਡ ਨੂੰ ਵੀ ਇਸ ਗੱਲ ਦੀ ਵਧਾਈ ਹੈ ਕਿ ਤੁਸੀਂ ਏਕਾ ਰੱਖਿਆ ਹੋਇਆ ਹੈ, ਏਕੇ ਦੇ ਵਿੱਚ ਬਰਕਤ ਹੈ। ਔਰ ਅੱਜ ਹਾਲਾਤ ਪਿੰਡਾਂ ਦੇ ਵਿੱਚ ਇਹੀ ਨੇ ਕਿ ਜਿਹੜੇ ਪਿੰਡ ਤਾਂ ਇੱਕ ਹੈ ਉਹ ਪਿੰਡ ਤਾਂ ਕਾਮਯਾਬ ਹੋ ਜਾਂਦੇ ਨੇ, ਉੱਥੇ ਤਾਂ ਸਕੂਲ ਵੀ ਬਹੁਤ ਵਧੀਆ ਹੁੰਦਾ ਹੈ, ਉੱਥੇ ਦੇ ਗਲੀਆਂ ਨਾਲੀਆਂ ਸੀਵਰੇਜ, ਉੱਥੇ ਦਾ ਸਾਰਾ ਕੁਝ ਵਧੀਆ ਹੋ ਜਾਂਦਾ ਹੈ। ਜਦੋਂ ਹੋਣ ਧੜੇ ਫੇਰ ਉੱਥੇ ਜਦੋਂ ਕੋਈ ਉਹਦੇ ਟੂਰਨਾਮੈਂਟ ਵੀ ਤਿੰਨ ਤਿੰਨ ਹੋ ਜਾਂਦੇ ਨੇ, ਅਕਾਲੀਆਂ ਦਾ ਜੀ, ਕਾਂਗਰਸੀਆਂ ਦਾ ਜਾਂ ਫਲਾਨਿਆਂ ਦਾ ਜੀ, ਉਹਦੇ ਦੀਵਾਲੀ ਦੁਸਹਿਰੇ ਵੀ ਤਿੰਨ ਤਿੰਨ ਆ, ਕਾਂਗਰਸੀਆਂ ਦਾ ਦੁਸਹਿਰਾ, ਅਕਾਲੀਆਂ ਦਾ ਦੁਸਹਿਰਾ। ਕਈ ਪਿੰਡਾਂ 'ਚ ਤਾਂ ਸਾਡੇ ਪਿੰਡਾਂ ਵੱਲ ਸਿਵੇ ਵੀ ਦੋ ਦੋ ਤਿੰਨ ਤਿੰਨ ਨੇ, ਅਕਾਲੀਆਂ ਦੇ ਸਿਵੇ ਨੇ, ਕਾਂਗਰਸੀ ਦੇ ਸਿਵੇ ਨੇ। ਉਹ ਮੈਂ ਕਿਹਾ ਚੱਲ ਰਹਿਣ ਤਾਂ ਇਕੱਠੇ ਨਹੀਂ ਦਿੰਦੇ, ਜਿਉਣ ਤਾਂ ਨਹੀਂ ਦਿੰਦੇ, ਮਰਿਆ ਹੋਏ ਦੀ ਸਵਾਹ ਤਾਂ ਇੱਕ ਥਾਵੇਂ ਕਰ ਲਓ, ਹੈਂ, ਉਹ ਵੀ ਨਹੀਂ ਇੱਕ ਥਾਵੇਂ ਹੁੰਦੀ। ਸੋ ਇਸ ਕਰਕੇ ਏਕਾ ਰੱਖੋ ਪਿੰਡ ਪਿੰਡ ਵਾਸਤੇ। ਸਰਪੰਚ ਸਾਹਿਬ ਤੁਹਾਡੇ ਆਰਮੀ ਦੇ ਵਿੱਚ ਸਰਵਿਸ ਕਰਕੇ ਆਏ ਨੇ, ਤੁਸੀਂ ਉਹਨਾਂ ਨੂੰ ਚੁਣਿਆ, ਪਹਿਲਾਂ ਦੇਸ਼ ਲਈ ਉਹਨਾਂ ਨੇ ਸੇਵਾ ਦਿੱਤੀ ਹੈ, ਹੁਣ ਉਹ ਪਿੰਡ ਲਈ ਆਪਣੇ ਲਈ ਸੇਵਾ ਕਰਨ ਲਈ ਤਿਆਰ ਨੇ। ਔਰ ਡਿਸਿਪਲਿਨ ਹੁੰਦਾ ਆਰਮੀ ਦੇ ਵਿੱਚ, ਤੇ ਉਹ ਜਿਹੜਾ ਅਨੁਸ਼ਾਸਨ ਜਿਹੜਾ ਉਹ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ। ਔਰ ਇਹ ਮੈਨੂੰ ਉਮੀਦ ਹੈ ਕਿ ਇਹਨਾਂ ਦੀ ਅਗਵਾਈ ਦੇ ਵਿੱਚ ਪਿੰਡ ਦੇ ਮੁਖੀ ਨੇ, ਪਿੰਡ ਜਿਹੜਾ ਤਰੱਕੀ ਕਰੂਗਾ। ਔਰ ਸਾਡੀ ਟੀਮ ਜਿਹੜੀ ਹੈ aam aadmi party ਦੇ ਇੱਥੇ ਬੈਠੇ ਰੇਸ਼ਮ ਹੋਰੀ, ਕੀਰਤੀ ਸਿੰਘ, ਭਦੌੜ ਤੋਂ ਡਾਕਟਰ ਬਲਵੀਰ ਹੋਰੀ, ਸਾਰੀ ਟੀਮ ਜਿਹੜੀ, ਜਿੰਨੇ ਵੀ ਤੁਸੀਂ, ਤੁਹਾਡਾ ਕਲੱਬ ਬਹੁਤ ਸੋਹਣਾ ਹੈ ਜਿਹੜਾ ਸ਼ਹੀਦ ਭਗਤ ਸਿੰਘ ਵੈਲਫੇਅਰ ਸਪੋਰਟਸ ਕਲੱਬ ਹੈ, ਤੇ ਉਹਨਾਂ ਉਹ ਬਹੁਤ ਸਾਰੀ ਸਫਾਈ ਦਾ ਕੰਮ ਜਾਂ ਕੋਈ, ਇਹ ਬਹੁਤ ਅੱਛੀਆਂ ਗੱਲਾਂ ਨੇ। ਇਹ ਆਪਣੇ ਸੰਗਰੂਰ ਜ਼ਿਲ੍ਹੇ ਦੇ ਬਹੁਤ ਸਾਰੇ ਪਿੰਡਾਂ 'ਚ, ਮੈਂ ਚੰਨਣਵਾਲ ਪਿੰਡ ਹੈ, ਉੱਥੇ ਉਹਨਾਂ ਨੇ ਬਹੁਤ ਸੋਹਣਾ ਕਲੱਬ ਬਣਾਇਆ ਹੋਇਆ ਮੁੰਡਿਆਂ ਨੇ। ਇਸ ਤੋਂ ਇਲਾਵਾ ਜੈਮਲ ਸਿੰਘ ਵਾਲਾ ਪਿੰਡ ਹੈ, ਉੱਥੇ ਕਲੱਬ ਯੂਥ ਵਾਲੇ ਮੁੰਡਿਆਂ ਨੇ ਬਣਾਇਆ ਹੋਇਆ। ਉਹੀ ਕਲੱਬ ਵਾਲੇ ਹੁਣ ਪੰਚਾਇਤ ਬਣ ਗਏ, ਸਰਪੰਚ ਬਣ ਗਏ, ਤੇ ਉਹਨਾਂ ਨੂੰ ਜਨੂੰਨ ਹੈ ਪਿੰਡ ਵਾਸਤੇ ਕੁਝ ਕਰਨ ਦਾ ਤੇ ਆਪਣੇ ਪਿੰਡਾਂ ਨੂੰ ਸੋਹਣੇ ਸੁੰਦਰ ਬਣਾਉਣ ਦਾ ਜਿਹੜਾ ਜਨੂੰਨ ਹੈ, ਇਹ ਹੋਊਗਾ ਤਾਂ ਆਪਾਂ ਕਾਮਯਾਬ ਰਵਾਂਗੇ। ਮੇਰੇ ਮੇਰੇ ਅਧਿਕਾਰ ਖੇਤਰ 'ਚ ਜਿੰਨਾ ਆਉਂਦਾ, ਮੈਂ ਇੱਕ ਰੁਪਈਆ ਵੀ ਲੁਕੋ ਕੇ ਨਹੀਂ ਰੱਖਦਾ। ਜਦੋਂ ਮੈਨੂੰ ਪ੍ਰੋਜੈਕਟ ਵਧੀਆ ਲੱਗੇ ਤਾਂ ਮੈਂ ਇੱਕਦਮ ਉਸ ਪ੍ਰੋਜੈਕਟ ਨੂੰ ਪਾਸ ਕਰਕੇ ਮੈਂ ਚਾਹੁੰਦਾ ਕੋਈ ਨਵੀਂ ਚੀਜ਼ ਕਰੀਏ। ਗਲੀਆਂ ਨਾਲੀਆਂ ਤਾਂ ਖੂਹ ਹੈ ਜੀ, ਇਹ ਨਹੀਂ ਭਰਿਆ ਜਾਣਾ। ਸੱਤਰ ਸਾਲ ਹੋ ਗਏ, ਸਰਕਾਰ ਗਲੀ ਤਾਂ ਚੱਕ ਦਿੰਦੀ ਹੈ, ਘਰ ਨੀਵੇਂ ਹੋ ਜਾਂਦੇ ਨੇ, ਲੋਕ ਘਰ ਤਾਂ ਚੱਕ ਦਿੰਦੇ, ਗਲੀ ਨੀਵੀਂ, ਐਂ ਚੱਲੀ ਜਾਂਦਾ ਜੀ। ਹੁਣ ਅਜੇ ਪਤਾ ਨਹੀਂ ਕਿੰਨਾ ਕੁ ਚੱਲੂਗਾ, ਇਹ ਬਾਅਦ ਚ ਕਰ ਲਾਂਗੇ। ਪਹਿਲਾਂ ਸਕੂਲ ਬਣਾ ਲਈਏ ਵਧੀਆ, ਸਮਾਰਟ ਕਲਾਸਰੂਮ ਬਣਾ ਲਈਏ, ਲਾਇਬ੍ਰੇਰੀਆਂ ਬਣਾ ਲਈਏ, ਬੱਚਿਆਂ ਨੂੰ ਕੰਪਿਊਟਰ ਲੈ ਕੇ ਦੇ ਦਈਏ, ਐਲ ਈ ਡੀ ਲਾ ਦਈਏ, ਪ੍ਰੋਜੈਕਟਰ ਲਾ ਦਈਏ, ਹਸਪਤਾਲਾਂ ਦੇ ਵਿੱਚ ਦਵਾਈਆਂ ਆ ਜਾਣ, ਹਸਪਤਾਲਾਂ ਦੇ ਵਿੱਚ ਡਾਇਲਸਿਸ ਦੀਆਂ, ਐਮ ਆਰ ਆਈ ਦੀਆਂ, ਐਕਸਰੇ ਦੀਆਂ ਮਸ਼ੀਨਾਂ ਆ ਜਾਣ। ਔਰ ਤੁਹਾਡਾ ਜਿਹੜਾ ਹਸਪਤਾਲ ਹੈ ਭਦੌੜ ਵਾਲਾ, ਬਿਲਡਿੰਗ ਬਹੁਤ ਸੋਹਣੀ ਹੈ, ਪਰ ਬਾਹਰੋਂ ਬਾਹਰੋਂ ਜੇ ਅੰਦਰ ਜਾਓਗੇ ਨਾ ਦਵਾਈ ਹੈ ਨਾ ਡਾਕਟਰ ਨੇ, ਐਂਬੂਲੈਂਸ ਜਿਹੜੀ ਉਹ ਨਹੀਂ ਇਹਨਾਂ ਤੋਂ ਚਲਾਈ ਗਈ। ਮੈਂ ਦਿੱਤੀ ਸੀ ਐਂਬੂਲੈਂਸ ਜਿਹੜੀ, ਉਹ ਬਰਨਾਲੇ ਚਲੀ ਗਈ ਵਾਪਸ, ਕਹਿੰਦੇ ਡਰਾਈਵਰ ਹੈ ਨਹੀਂ। ਸੋ ਹਾਲਾਤ ਇਹ ਨੇ। ਸੋ ਆਪਾਂ ਉਹਨਾਂ ਨੂੰ ਬਾਅਦ ਚ ਕਰ ਲਾਂਗੇ, ਪਹਿਲਾਂ ਜਿਹੜੇ ਪ੍ਰੈਫਰੈਂਸ ਜਿਹੜੀ ਹੈ ਉਹ ਆਪਾਂ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਤੇ ਬਜ਼ੁਰਗਾਂ ਦਾ ਇਲਾਜ ਕਰਾਉਣ ਵਾਸਤੇ ਦੇਈਏ। ਮੇਰੇ ਵੱਲੋਂ ਕੋਈ ਕਮੀ ਨਹੀਂ ਆਊਗੀ। ਪੱਚੀ ਦਾ ਪੱਚੀ ਕਰੋੜ ਰੁਪਈਆ ਜਿਹੜਾ ਪੂਰੇ ਪੰਜ ਸਾਲਾਂ 'ਚ ਮਿਲਣਾ ਸੀ ਉਹ ਆ ਗਿਆ ਆਪਣੇ ਕੋਲੇ। ਲਾਸਟ ਢਾਈ ਕਰੋੜ ਦੀ ਕਿਸ਼ਤ ਆਈ ਹੈ ਉਹਦੇ ਚੋਂ। ਵੈਸੇ ਇੱਕ ਹੋਰ ਗੱਲ, ਉਹ ਵਧੀਆ ਗੱਲ ਹੈ ਕਿ ਹੁਣ ਪੰਜ ਕਰੋੜ ਰੁਪਏ ਮਿਲਦਾ ਇੱਕ ਐਮਪੀ ਨੂੰ ਇੱਕ ਸਾਲ ਦਾ। ਜਿਹੜੇ ਦੋ ਹਜ਼ਾਰ ਉੱਨੀ ਚ ਐਮਪੀ ਚੁਣੇ ਜਾਣਗੇ ਉੱਨੀ ਤੋਂ ਚੌਵੀ ਤੱਕ, ਉਹਨਾਂ ਨੂੰ ਪੰਦਰਾਂ ਕਰੋੜ ਰੁਪਏ ਸਾਲ ਦਾ ਮਿਲਣ ਲੱਗੂਗਾ। ਤਿੰਨ ਗੁਣਾ ਪੈਸਾ ਵੱਧ ਜਾਊਗਾ। ਜੇ ਤਿੰਨ ਗੁਣਾ ਸਾਡਾ ਵਧੂਗਾ ਤਾਂ ਫਿਰ ਤਿੰਨ ਗੁਣਾ ਤੁਹਾਡਾ ਵੀ ਵਧੂਗਾ। ਅੱਠ ਨੂੰ ਤੁਸੀਂ ਵੀ ਤਿੰਨ ਗੁਣਾ ਕਰ ਲਓ, ਚੌਵੀ ਹੋ ਗਿਆ, ਠੀਕ ਹੈ ਨਾ? ਸੋ ਤੁਹਾਡੇ ਪਿੰਡ ਦਾ ਵੀ ਫਿਰ ਉਨੇ ਉਨੇ ਹੀ ਵਧੂਗਾ ਹਿੱਸਾ। ਸੋ ਇਸ ਕਰਕੇ ਜਿਵੇਂ ਤੁਸੀਂ ਕਹੋਗੇ, ਜੇ ਤੁਸੀਂ ਖੁਦ ਮਿਹਨਤ ਕਰਕੇ ਇੰਨਾ ਕੰਮ ਕਰ ਰਹੇ ਹੋ ਤਾਂ ਤੁਹਾਡੇ ਕੋਈ ਵੀ ਕੋਈ ਵੀ ਹੋਵੇ, ਮੇਰੀ ਮੇਰੀ ਥਾਂ ਤੇ ਕੋਈ ਹੋਰ ਵੀ ਹੋਵੇ, ਉਹ ਵੀ ਕਹੂਗਾ ਯਾਰ ਜੇ ਇੰਨਾ ਇੰਨੇ ਵਧੀਆ ਤਰੀਕੇ ਨਾਲ ਲਾਉਂਦੇ ਹੋ ਤੁਸੀਂ ਤਾਂ ਹੋਰ ਲੈ ਕੇ ਜਾਓ। ਸੋ ਬਲਕਿ ਸਟੇਜਾਂ ਤੇ ਜਾ ਕੇ ਮੈਂ ਦੱਸੂਗਾ ਜਾ ਕੇ ਪੂਰੀ ਦੁਨੀਆ 'ਚ ਜਿੱਥੇ ਜਾਂਦੇ ਆ ਕਿ ਜਾ ਕੇ ਜੰਗੀ ਵਾਲੇ ਪਿੰਡ ਦਾ ਸਕੂਲ ਦੇਖਿਓ ਪ੍ਰਾਇਮਰੀ, ਕਿਵੇਂ ਉਹਨਾਂ ਨੇ ਥੋੜੇ ਜਿਹੇ ਪੈਸੇ ਨਾਲ ਕਿੰਨਾ ਵਧੀਆ ਸਕੂਲ ਬਣਾਇਆ। ਇਸ ਗੱਲ ਲਈ ਤੁਸੀਂ ਸਾਰਾ ਪਿੰਡ ਵਧਾਈ ਦੇ ਪਾਤਰ ਹੋ। ਮੇਰੇ ਵੱਲੋਂ ਵੀ ਤੁਹਾਡੇ ਲਈ ਤਾਲੀਆਂ ਨੇ।
ਸੋ ਇਸ ਕਰਕੇ ਮੈਂ ਉਹ ਉਹ ਤੋਂ ਪਹਿਲਾਂ ਆਪਣਾ ਤੁਸੀਂ ਮੈਨੂੰ ਬਹੁਤ ਵੱਡੀ ਮੰਗ ਜਿਹੜੀ ਆਪਣੇ ਪਿੰਡ ਦੀ ਸੀਗੀ, ਉਹ ਜਿਹੜੀ ਜਾਨਵਰ ਜਿਹੜਾ ਨੁਕਸਾਨ ਕਰਦੇ ਸੀਗੇ ਉਹ ਬੀੜ ਵਾਲੇ, ਤੇ ਉਹ ਆਪਾਂ ਜਾਲ ਲਾ ਕੇ ਉਹਦਾ ਹੱਲ ਹੋ ਗਿਆ। ਤੇ ਹੁਣ ਜਿਹੜੀ ਮੈਨੂੰ ਦੱਸਿਆ ਸਰਪੰਚ ਸਾਹਿਬ ਨੇ ਵੀ ਬਾਕੀ ਪਿੰਡ ਨੇ ਕਿ ਪਾਣੀ ਦੀ ਨਿਕਾਸੀ ਦੀ ਸਭ ਤੋਂ ਵੱਡੀ ਦਿੱਕਤ ਹੈ। ਚਾਰ ਕਿਲੋਮੀਟਰ ਦੇ ਲਗਭਗ ਕੋਈ ਜੇ ਪਾਈਪ ਲਾਈਨ ਪੈ ਕੇ ਉਹਨੂੰ ਡਰੇਨ ਦੇ ਵਿੱਚ ਪਾਇਆ ਜਾਵੇ ਤਾਂ ਵੀ ਸਰਪੰਚ ਸਾਹਿਬ ਨੇ ਦੱਸਿਆ ਕਿ ਅੱਧੇ ਪਿੰਡ ਦੀ ਸਮੱਸਿਆ ਹੱਲ ਹੋਊਗੀ, ਇੱਧਰਲਾ ਪਾਸਾ ਫਿਰ ਨਹੀਂ ਹੋਣਾ। ਸੋ ਪਰ ਮੈਂ ਏਡੀਸੀ ਨਾਲ ਗੱਲ ਕਰਕੇ, ਡੀਸੀ ਸਾਹਿਬ ਨਾਲ ਗੱਲ ਕਰਕੇ, ਵਰਲਡ ਬੈਂਕ ਦੇ ਪ੍ਰੋਜੈਕਟ ਹੈਗੇ ਨੇ ਪਾਣੀ ਦੇ ਨਾਲ ਸੰਬੰਧਿਤ ਬਹੁਤ ਸਾਰੇ, ਮੈਂ ਉਹਨਾਂ ਦੇ ਵਿੱਚ ਤੁਹਾਡੇ ਪਿੰਡ ਦਾ ਨਾਮ ਪਵਾ ਕੇ ਨਰੇਗਾ ਤੋਂ ਤੁਹਾਡੇ ਨਾਲ ਕੋਈ ਲੇਬਰ ਵਗੈਰਾ ਦਾ ਕਰਾ ਕੇ ਤਾਂ ਤਾਂ ਕਿ ਨਰੇਗਾ ਦੇ ਮਜ਼ਦੂਰਾਂ ਨੂੰ ਵੀ, ਨਰੇਗਾ ਦੇ ਜਿਹੜੇ ਮੁਲਾ- ਨੇ ਉਹਨਾਂ ਨੂੰ ਵੀ ਕੰਮ ਮਿਲੇ ਤੇ ਨਾਲ ਨਾਲ ਤੁਹਾਡੇ ਪਿੰਡ ਦਾ ਜਿਹੜਾ ਇਹ ਕੰਮ ਹੈ, ਵਰਲਡ ਬੈਂਕ ਕੋਲੇ ਬਹੁਤ ਪੈਸਾ ਪਿਆ ਹੈ, ਜਿਹੜੇ ਉਹ ਪਿੰਡਾਂ ਦੇ ਵਿਕਾਸ ਵਾਸਤੇ ਬਹੁਤ ਵੱਖ-ਵੱਖ ਸਕੀਮਾਂ ਦੇ ਪ੍ਰੋਜੈਕਟਾਂ ਦੇ ਅਧੀਨ ਦਿੰਦੇ ਨੇ। ਤੁਹਾਡੇ ਪਿੰਡ ਦਾ ਨਾਮ ਮੈਂ ਉਹਨਾਂ ਅਹ, ਜਿਹੜੇ ਪਿੰਡਾਂ ਦੇ ਨਾਮ ਦੇ ਵਿੱਚ ਮੈਂ ਸ਼ਾਮਲ ਕਰੂੰਗਾ ਤਾਂ ਕਿ ਤੁਹਾਨੂੰ ਇਹ ਪਾਣੀ ਦਾ ਜਿਹੜਾ ਟੋਭਿਆਂ ਦਾ ਜਿਹੜਾ ਇੱਥੇ ਸਟੱਕ ਹੋਇਆ ਖੜਾ ਪਾਣੀ, ਲੜਾਈਆਂ ਝਗੜੇ ਹੁੰਦੇ ਨੇ, ਉਹਦੇ ਤੋਂ ਤੁਹਾਨੂੰ ਨਿਜਾਤ ਮਿਲ ਸਕੇ। ਮੈਂ ਜਾ ਕੇ ਦੇਖ ਕੇ ਵੀ ਆਉਂਗਾ ਹੁਣ ਕਿੱਥੇ ਤੁਸੀਂ ਕਹਿੰਦੇ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਤੁਸੀਂ, ਅਹ, ਕਿਉਂਕਿ ਇਹ ਵਿੱਦਿਆ ਦਾ ਮੰਦਰ ਹੈ, ਸਾਂਝੀ ਥਾਂ ਹੈ। ਮੈਂ ਇੱਥੇ ਕੋਈ ਅਹ, ਰਾਜਨੀਤਿਕ ਭਾਸ਼ਣ ਨਹੀਂ ਦੇਣਾ, ਸੋ ਉਹਦੇ ਵਾਸਤੇ ਆਪਾਂ ਕਦੇ ਫੇਰ ਅਲੱਗ ਥਾਂ ਤੇ ਇਕੱਠੇ ਹੋ ਜਾਵਾਂਗੇ। ਬਜਟ ਸੈਸ਼ਨ ਚੱਲ ਰਿਹਾ ਹੈ ਅਹ, lok sabha ਦਾ, ਦੋ ਦਿਨ ਹੋਰ ਚੱਲੂਗਾ। ਅੱਜ ਰਾਤ ਨੂੰ ਦਿੱਲੀ ਜਾਊਂਗਾ, ਕੱਲ ਤੇ ਪਰਸੋਂ ਦਿੱਲੀ ਹੋਊਂਗਾ। ਤੇ ਅਹ, ਭਾ- punjab ਦਾ ਬਜਟ ਸੈਸ਼ਨ ਕੱਲ ਤੋਂ ਸ਼ੁਰੂ ਹੋ ਰਿਹਾ ਹੈ। ਅਸੀਂ aam aadmi party ਵੱਲੋਂ ਇਹ ਮੰਗ ਕਰਨੀ ਹੈ, ਚੌਕੀਦਾਰਾਂ ਅਸੀਂ, ਤੁਸੀਂ ਸਾਡੀ ਚੌਕੀਦਾਰ ਦੀ ਡਿਊਟੀ ਲਾਈ ਹੈ ਵਿਰੋਧੀ ਧਿਰ ਦੀ, ਕਿ ਬਿਜਲੀ ਦੇ ਬਿੱਲਾਂ ਦੀ ਜਿਹੜੀ ਦਰ ਹੈ ਉਹ ਘਟਾਈ ਜਾਵੇ। ਬਿਜਲੀ ਦੇ ਬਿੱਲਾਂ ਨੇ ਲੋਕ ਮਾਰਤੇ, ਲੋਕ ਜਿਹੜੇ ਨੇ ਉਹ ਦੁਖੀ ਪਹਿਲੇ ਹੀ ਸੀ ਮਹਿੰਗਾਈ ਤੋਂ, ਬਿਜਲੀ ਦੇ ਬਿੱਲਾਂ ਨੇ ਹੋਰ ਵੀ ਕਮਰ ਤੋੜੀ ਹੈ। ਤੇ ਐਜੂਕੇਸ਼ਨ ਤੇ ਹੈਲਥ ਦਾ ਬਜਟ ਦੁੱਗਣਾ ਕੀਤਾ ਜਾਵੇ ਤਾਂ ਕਿ ਹਸਪਤਾਲਾਂ ਤੇ ਸਕੂਲਾਂ ਦੀ ਹਾਲਤ ਸੁਧਰ ਸਕੇ ਜਿਹੜੇ ਖੰਡਰਾਂ ਦਾ ਰੂਪ ਧਾਰਨ ਕਰ ਗਏ। ਤੇ ਬਜਟ ਸੈਸ਼ਨ ਦੇ ਵਿੱਚ ਤੁਹਾਡੇ ਹੱਕ ਦੇ ਸਾਰੇ ਸਵਾਲ ਅਸੀਂ ਉੱਥੇ ਲਾਵਾਂਗੇ ਤੇ ਤੁਹਾਡੇ ਹੱਕ ਦੇ ਵਿੱਚ ਰਵਾਂਗੇ। ਜਿੰਨੋਂ ਜਿੰਨਾ ਚਿਰ ਤੁਸੀਂ ਸਾਡੀ ਡਿਊਟੀ ਲਾਓਗੇ, ਅਸੀਂ ਤੁਹਾਡੇ ਚ ਤੁਹਾਡੇ ਨਾਲ ਖੜੇ ਹਾਂ। ਸਫਾਈ ਕਰਮਚਾਰੀਆਂ ਦੀ ਅਹ, ਜਿਹੜੀ ਹੜਤਾਲ ਹੈ, ਉਹ ਧਰਨਾ ਤੇ ਹੀ ਬੈਠੇ ਨੇ, ਭੁੱਖ ਹੜਤਾਲ ਤੇ ਬੈਠੇ ਨੇ ਇੱਥੇ ਮੇਨ ਚੌਂਕ ਦੇ ਵਿੱਚ ਭਦੌੜ, ਉਹਨਾਂ ਕੋਲੇ ਵੀ ਜਾ ਕੇ ਆਇਆ। ਚਾਰ ਚਾਰ ਮਹੀਨੇ ਹੋ ਗਏ ਉਹਨਾਂ ਨੂੰ ਤਨਖਾਹ ਨਹੀਂ ਮਿਲੀ। ਟੀਚਰਾਂ ਨੂੰ ਕਹਿੰਦੇ ਤੁਸੀਂ ਪੰਤਾਲੀ ਹਜ਼ਾਰ ਤੋਂ ਪੰਦਰਾਂ ਹਜ਼ਾਰ ਤੇ ਆ ਜਾਓ, ਕੰਮ ਕਰਨਾ ਕਰੋ ਨਹੀਂ ਜਾਓ। ਤੇ ਆਪਦੀਆਂ ਤਨਖਾਹਾਂ ਕਹਿੰਦੇ ਅਸੀਂ ਲੱਖਾਂ 'ਚ ਵਧਾ ਲੈਣੀਆਂ ਨੇ, ਕੈਮਰੀਆਂ ਲੈਣੀਆਂ ਨੇ ਮੰਤਰੀਆਂ ਵਾਸਤੇ, ਅਮ, ਅਹ, ਹੈਲੀਕਾਪਟਰ ਨਵੇਂ ਲੈਣੇ ਨੇ, ਉਦੋਂ ਪਤਾ ਨਹੀਂ ਕਿੱਥੋਂ ਪੈਸੇ ਆ ਜਾਂਦੇ ਨੇ। ਸੋ ਅੰਨਾ ਵੰਡੇ ਰਿਉੜੀਆਂ, ਮੁੜ ਮੁੜ ਘਰ ਜਾਣ ਦੇਵੇ, ਉਹ ਗੱਲ ਹੈ। ਘਰ ਘਰ ਨੌਕਰੀਆਂ ਦਾ ਵਾਅਦਾ ਕੀਤਾ ਗਿਆ ਸੀ, ਆਹ ਖੜੇ ਆ ਸਾਰੇ, ਆ ਸਾਰੇ ਆ ਸਾਰੇ ਉਹੀ ਆ, ਘਰ ਘਰ ਵਾਲੇ ਆ। ਮੈਂ ਕਹਿਣਾ ਸਰਕਾਰ ਨੂੰ, ਮੈਂ ਕੈਪਟਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜੇ ਘਰ ਘਰ ਨੌਕਰੀ ਨਹੀਂ ਦੇ ਸਕਦੇ, ਥੋੜੀ ਜਿਹੀ ਛੋਟ ਦੇ ਦਿੰਦੇ ਹਾਂ ਅਸੀਂ, ਮੈਂ ਆਪੇ ਬਣਾ ਲੂੰਗਾ ਲੋਕਾਂ ਨੂੰ, ਚੱਲ ਇੱਕ ਇੱਕ ਘਰ ਛੱਡ ਕੇ ਹੀ ਦੇ ਦਿਓ, ਚਲੋ ਬਾਅਦ ਚ ਕਰ ਲਾਂਗੇ ਜਿਹੜੇ ਘਰ ਛੱਡੇ ਗਏ, ਬਾਕੀਆਂ ਨੂੰ ਬਾਅਦ ਚ ਦੇਖ ਲਾਂਗੇ। ਸੋ ਜੇ ਨੌਕਰੀਆਂ ਮਿਲ ਜਾਣ, ਰੋ ਬੇਰੁਜ਼ਗਾਰੀ ਸਾਰੇ ਸਿਆਪਿਆਂ ਦੀ ਜੜ ਬੇਰੁਜ਼ਗਾਰੀ ਹੈ। ਬੇਰੁਜ਼ਗਾਰੀ ਚੋਂ ਕ੍ਰਾਈਮ ਨਿਕਲਦਾ ਹੈ।
ਬੇਰੁਜ਼ਗਾਰੀ ਚੋਂ ਹੀ ਨਸ਼ਿਆਂ ਦੀ ਜਿਹੜੀ ਹੈ ਉਹ ਵਿਹਲਾ ਮਨ ਸ਼ੈਤਾਨੀ ਦਾ ਘਰ, ਡਰੱਗ ਡਰੁੱਗ ਵੱਲ ਜਾਂਦੇ ਨੇ। ਬੇਰੁਜ਼ਗਾਰੀ ਕਰਕੇ ਹੀ ਸਾਰਾ ਜਿਹੜੇ ਜਿਹੜੀਆਂ ਆਤਮ ਹੱਤਿਆਵਾਂ ਵੱਲ ਜਾਂਦੇ ਨੇ। ਬੇਰੁਜ਼ਗਾਰੀ, ਜੇ ਕਿਸਾਨ ਦਾ ਬੇਟਾ ਕੋਈ ਕੰਮ ਕਰਦਾ ਹੋਵੇ, ਰੋਜ਼ਗਾਰ ਤੇ ਲੱਗਿਆ ਹੋਵੇ, ਜੇ ਫਸਲ ਤੇ ਕੋਈ ਬੇਮੌਸਮੀ ਬਰਸਾਤ ਪੈ ਵੀ ਜਾਵੇ, ਜੇ ਉਹਨੂੰ ਪਰ ਮਹੀਨੇ ਦੀ ਕਿਤੋਂ ਨਾ ਕਿਤੋਂ ਹੋਰ ਇਨਕਮ ਆਉਂਦੀ ਹੋਵੇ ਖੇਤੀ ਤੋਂ ਬਿਨਾਂ, ਉਹ ਝੱਲ ਜਾਂਦਾ ਉਸ ਮਾਰ ਨੂੰ। ਪਰ ਸਾਰਾ ਕੁਝ ਡਿਪੈਂਡਡ ਹੀ ਖੇਤੀ ਤੇ ਹੈ। ਅੱਧੇ ਘੰਟੇ ਦੇ ਘੰਟੇ ਦੇ ਗੜੇ ਪਏ ਨੇ ਆ ਪਿੰਡਾਂ 'ਚ, ਫਤਿਹਗੜ੍ਹ ਪੰਜ ਗਰਾਈਆਂ, ਸੰਧੌੜ, ਬਾਪੜਾ, ਆਹ ਪਿੰਡ ਨੇ ਜਿਹੜੇ ਇਹ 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 ਪਿੰਡ ਜਿਹੜੇ ਮਾਨਕੀ, ਇਹ ਪਿੰਡ ਜਿਹੜੇ ਨੇ ਅੱਧੇ ਘੰਟੇ ਦੇ ਗੜੇ ਨੇ ਸਾਰੇ ਪਿੰਡ ਬਰਬਾਦ ਕਰਕੇ ਰੱਖਤੇ। ਕਰਾਹ ਨਾਲ ਕਰਾਹ ਨਾਲ ਜਿਹੜੇ ਬਰਫ਼ ਜਿਹੜੀ ਗੜੇ ਜਿਹੜੇ ਉਹ ਉਹ ਪਰਾਂ ਕੀਤੇ ਨੇ। ਹੁਣ ਉਹ ਰੋਂਦੇ ਸੀ, ਕਹਿੰਦੇ ਪਹਿਲਾਂ ਝੋਨਾ ਮਰ ਗਿਆ ਸੀ, ਹੁਣ ਕਣਕ ਮਰ ਗਈ, ਕਿੱਥੋਂ ਦੇਵਾਂਗੇ? ਸਰਕਾਰ ਨੂੰ ਧਿਆਨ ਨਹੀਂ ਦਿੰਦੀ, ਗਰਦਾਵਰੀਆਂ ਹੋਣਗੀਆਂ, ਪਤਾ ਨਹੀਂ ਕੀ ਹੋਊਗਾ, ਕਦੋਂ ਪਤਾ ਨਹੀਂ ਦੇਣਗੇ। ਉਹ ਵੀ ਪਤਾ ਨਹੀਂ ਇੱਕ ਸੌ ਚੁਰੰਜਾ ਰੁਪਏ ਦਾ ਚੈੱਕ, ਦੋ ਸੌ ਬਾਰਾਂ ਰੁਪਏ ਦਾ ਚੈੱਕ ਦੇ ਕੇ ਜ਼ਖਮਾਂ ਤੇ ਨੂਨ ਛਿੜਕਦੇ। ਸੋ ਜਿੱਥੇ ਵੀ ਤੁਸੀਂ ਕਹੋਗੇ ਅਸੀਂ ਉੱਥੇ ਖੜਾਂਗੇ। ਸਾਰੇ ਸਟਾਫ ਦਾ, ਸਾਡੀ aam aadmi party ਸਾਰੇ ਵਰਕਰਾਂ ਦਾ ਔਰ ਸਾਡੇ ਤੁਹਾਡੇ ਪਿੰਡ ਦੇ ਸਾਰੇ ਮੋਹਤਬਰ ਸੱਜਣਾਂ ਦਾ ਔਰ ਮੈਂ ਪਿਆਰੇ ਪਿਆਰੇ ਬੱਚਿਆਂ ਦਾ। ਸੌਰੀ ਬੱਚੇ, ਅੱਜ ਤੁਹਾਨੂੰ ਸਕੂਲ 'ਚ ਛੁੱਟੀ ਤੋਂ ਬਾਅਦ ਵੀ ਇੱਥੇ ਬਹਿਣਾ ਪਿਆ ਤੇ ਹੁਣ ਤੁਸੀਂ ਆਰਾਮ ਨਾਲ ਘਰੇ ਜਾ ਸਕਦੇ ਹੋ, ਪਰ ਅਸੀਂ ਤੁਹਾਡੇ ਲਈ ਕਰ ਰਹੇ ਹਾਂ ਔਰ ਤੁਹਾਡਾ ਜਿਹੜੇ ਤੁਸੀਂ ਵੱਡੇ ਹੋ ਕੇ ਆਪਣੇ ਪਿੰਡ ਦਾ, ਆਪਣੇ ਮੰਮੀ ਪਾਪਾ ਦਾ ਔਰ ਆਪਣੇ punjab ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋ। ਪੜ੍ਹਿਆ ਕਰੋ, ਓਕੇ, ਠੀਕ ਹੈ ਨਾ? ਹਾਂ, ਪੜ੍ਹਨਾ ਜ਼ਰੂਰੀ ਹੈ, ਹਾਂ ਖੇਡਾਂ ਵੀ ਜ਼ਰੂਰੀ ਨੇ, ਤੇ ਜਦੋਂ ਥੋੜ੍ਹੇ ਜਿਹਾ ਟਾਈਮ ਮਿਲੇ, ਥੋੜ੍ਹੇ ਜਿਹੇ ਟਾਈਮ ਵਾਸਤੇ ਸ਼ਰਾਰਤਾਂ ਵੀ ਚੱਲ ਚੱਲ ਜਾਂਦੀਆਂ ਨੇ, ਕੋਈ ਨਹੀਂ, ਪਰ ਪਰ ਪੜ੍ਹਾਈ ਜਿਹੜੀ ਹੈ ਉਹ ਨਹੀਂ ਖਰਾਬ ਹੋਣੀ ਚਾਹੀਦੀ, ਠੀਕ ਹੈ ਨਾ? ਠੀਕ ਹੈ, ਹਾਂ। ਚਲੋ ਦੋ ਨਾਰੇ ਲਾਉਂਦੇ ਆ। ਇਨਕਲਾਬ, ਥੋੜਾ ਜਿਹਾ ਹੋਰ ਉੱਚੀ ਪੁੱਤ, ਇਨਕਲਾਬ, ਇਨਕਲਾਬ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ ਸਰ।